Tiwana Radio ਦੇ ਸਤਿਕਾਰ ਸਰੋਤੇ, ਆਪਣੇ ਨਾਲ ਇਸ ਵਕਤ ਕਿਸਾਨ ਧਿਰਾਂ ਦੇ ਆਗੂ ਸਰ Parminder Singh, ਜਿਹੜੇ ਪਹਿਲਾਂ ਸਟੂਡੈਂਟ ਯੂਨੀਅਨ ਨਾਲ ਵੀ ਜੁੜੇ ਰਹੇ ਨੇ, ਬੜੇ ਪੜ੍ਹੇ ਲਿਖੇ ਹੋਣਹਾਰ ਆਗੂ ਨੇ। ਰਮਿੰਦਰ ਜੀ, ਸਵਾਗਤ, ਸਤਿ ਸ਼੍ਰੀ ਅਕਾਲ, ਆਪਾਂ ਲਾਈਵ ਹਾਂ ਜੀ।
ਜੀ ਤੁਹਾਡਾ, ਪਰ ਮੇਰੇ ਹਾਂ ਮੇਰਾ ਸਮੇਂ ਦਾ ਖਿਆਲ ਰੱਖਦੇ ਹੋਏ ਜ਼ਰੂਰ ਥੋੜਾ ਜਿਹਾ।
ਅੱਜ ਹਾਂ ਥੋੜ੍ਹਾ ਜਿਹਾ ਜਿੰਨਾ ਕੁ ਹੋਇਆ, ਚਲੋ ਲਾਈਵ ਆਪਾਂ, ਤੁਸੀਂ ਦੱਸ ਦਿਓ। ਇੱਕ ਤਾਂ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ ਉਹਦੇ ਬਾਰੇ ਦੱਸੋ। ਇੱਕ ਕੱਲ੍ਹ ਪਰਸੋਂ ਤੋਂ ਸਾਡੇ ਸ਼ੋਅ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਦੇਖੋ ਤੁਸੀਂ ਵੀ ਬਚਪਨ ਆਪਣਾ ਪੜ੍ਹੇ ਲਿਖੇ ਹੋ, ਸਾਰਾ ਕੁਛ ਇਸ ਲੋਕ ਲਹਿਰ ਦੇ, ਪਹਿਲਾਂ ਕਿਸਾ ਸਟੂਡੈਂਟਸ ਦੇ, ਫਿਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ, ਫਿਰ ਕਿਸਾਨੀ ਦੇ ਸੰਘਰਸ਼ ਦੇ ਵਿੱਚ ਕੁੱਦੇ।
ਮੈਂ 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 ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ 'ਚ ਤਾਂ ਨਹੀਂ ਕਦੀ ਸਰਗਰਮ ਉਸ ਤਰ੍ਹਾਂ ਐਜ਼ ਅ ਮੈਂਬਰ ਰਿਹਾ।
ਹਾਂ ਚਲੋ ਦੋਸਤ ਸੀ ਤੁਹਾਡੇ ਅਮਨ ਦਿਓਲ ਹੋਰੀ, ਸਾਰੇ ਬੀਬੀਆਂ।
ਮੇਰੇ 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 ਮੇਰੀ ਉਹਨਾਂ ਨਾਲ ਜਿਹਨੂੰ ਕਹਿੰਦੇ ਹੁੰਦੇ ਨੇ ਹਮਦਰਦੀ ਤੇ ਅਟੈਚਮੈਂਟ ਜ਼ਰੂਰ।
ਹਾਂ ਖੈਰ ਵੀ ਇੱਕ ਲੀਡਰ ਨੂੰ ਪੈਦਾ ਹੋਣ ਲਈ ਬੜਾ ਸਮਾਂ ਲੱਗਦਾ। ਅੱਜ ਡੱਲੇਵਾਲ ਸਾਹਿਬ ਜਿਸ ਤਰ੍ਹਾਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ, ਇੱਕ ਸਾਡੇ ਜ਼ਿਹਨ 'ਚ ਕੱਲ੍ਹ ਪਰਸੋਂ ਦਾ ਸਵਾਲ ਚੱਲਦਾ, ਸਰੋਤਿਆਂ ਦੇ ਵੀ ਸਾਡੇ ਵੀ, ਵੀ ਦੇਖੋ ਸਰਕਾਰਾਂ ਨੇ ਵਰਤ ਨਹੀਂ ਤੁੜਾਉਣਾ। ਹੁਣ ਚਲੋ ਦੋਨਾਂ ਧਿਰਾਂ 'ਚ ਏਕਾ ਹੋਇਆ ਇਸ ਹਮਦਰਦੀ ਦੇ ਕਾਰਨ ਜਾਂ ਕਿਸੇ ਵੀ ਕਾਰਨ, ਕੀ ਤੁਹਾਡੀਆਂ ਧਿਰਾਂ ਵੱਲੋਂ ਇਹ ਕੋਸ਼ਿਸ਼ ਰਹੇਗੀ ਕਿ ਵਰਤ ਛੱਡੋ, ਅਸੀਂ ਤੁਹਾਡੇ ਭਰਾ ਹਾਂ, ਅਸੀਂ ਤੁਹਾਡਾ ਵਰਤ ਤੁੜਾਉਂਦੇ ਹਾਂ, ਆਪਾਂ ਰਲ ਕੇ ਲੜਦੇ ਹਾਂ, ਕਿ ਇਸ ਪਾਸੇ ਨੂੰ ਵੀ ਨਾਲ ਨਾਲ ਗੱਲ ਚੱਲਣੀ ਚਾਹੀਦੀ ਹੈ ਕਿ ਉਹਨਾਂ ਦਾ ਵਰਤ ਕਿਸਾਨ ਧਿਰਾਂ ਹੀ ਅਗਰ ਤੁੜਾਉਣ? ਤੇ ਬਾਕੀ ਜਿਹੜੀ ਗੱਲਬਾਤ ਅੱਜ ਦੀ ਹੋਣੀ ਹੈ, ਦੋਨੇ ਪੁਆਇੰਟ ਲੈ ਲਿਓ ਪਲੀਜ਼ ਜੀ। ਰਮਿੰਦਰ ਸਿੰਘ ਜੀ।
ਦੇਖੋ ਭਾਜੀ, ਜਿਹੜੀ ਇਸ ਗੱਲ ਦੇ ਉੱਪਰ ਹੈ ਵੀ ਜੇ ਅਸੀਂ ਕੋਈ ਇਸ ਤਰ੍ਹਾਂ ਦਾ ਹਾਲ ਦੀ ਘੜੀ ਕੋਈ ਅਪੀਲ ਕਰਾਂਗੇ ਤਾਂ ਇਸ ਨੂੰ ਅਦਰਵਾਈਜ਼ ਲੈਣਗੇ ਉਹ ਸਾਥੀ, ਠੀਕ ਹੈ।
ਹੂੰ ਹੂੰ
ਤੇ ਇਸ ਕਰਕੇ ਅਸੀਂ ਤਾਂ ਅੱਜ ਜੋ ਮੈਨੂੰ ਲੱਗਦਾ ਕਿ ਵੀ ਸਾਡਾ ਵਿਊ ਪੁਆਇੰਟ ਇਹ ਹੈ ਜੋ ਅਸੀਂ ਉੱਥੇ ਪੁੱਟ ਅਪ ਵੀ ਕਰਨਾ ਕਿ ਕੇਂਦਰ ਸਰਕਾਰ ਗੱਲਬਾਤ ਸ਼ੁਰੂ ਕਰੇ, ਠੀਕ, ਤਾਂ ਜੋ ਇਹਨਾਂ ਦੀਆਂ ਮੰਗਾਂ ਹੱਲ ਹੋ ਸਕਦੀਆਂ ਹੋਣ ਤੇ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾ ਸਕਦੀ ਹੋਵੇ।
ਹੂੰ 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 ਹੂੰ
ਦੂਸਰਾ, ਹਰਿਆਣਾ ਤੇ ਕੇਂਦਰ ਸਰਕਾਰ ਪੰਜਾਬ ਦੇ ਰਸਤੇ ਖੋਲ੍ਹੇ ਤਾਂ ਜੋ ਸਾਥੀ ਦਿੱਲੀ ਜਾ ਸਕਦੇ ਹੋਣ।
ਜੀ,
ਇਹ ਜਿਹੜੀ ਫੀਲਿੰਗ ਹੈ ਜਿਹੜੀ ਇਹ ਰਸਤੇ ਬੰਦ ਕਰਨ ਵਾਲੀ, ਇਹ ਪੰਜਾਬ 'ਚ ਬੇਗਾਨਗੀ ਦੀ ਭਾਵਨਾ ਭਰ ਰਹੀ ਹੈ ਔਰ ਕੇਂਦਰ ਸਰਕਾਰ ਨੂੰ ਇਹ ਅਗਾਹ ਕਰਾਂਗੇ ਵੀ ਇਸ ਨੂੰ ਇਸ ਇਹ ਠੀਕ ਨਹੀਂ ਹੋਊਗੀ।
ਓਕੇ। ਹੂੰ ਹੂੰ
ਤੋ ਇਸ ਗੱਲ ਲਈ ਸਾਡਾ ਵਿਊ ਤਾਂ ਇਹ ਹੈ, ਇਹ ਪੁੱਟ ਅਪ ਕਰਾਂਗੇ। ਬਾਕੀ ਗੱਲਬਾਤ 'ਚ ਜੋ ਨਿਕਲੂਗਾ ਉਹ ਫਰਦਰ ਅੱਗੇ ਦੇਖਦੇ ਹਾਂ ਕਿਸ ਤਰ੍ਹਾਂ ਦੀਆਂ ਚੀਜ਼ਾਂ ਡਿਵੈਲਪਮੈਂਟ ਹੁੰਦੀਆਂ, ਕਿਸ ਪਾਸੇ ਨੂੰ ਜਾਂਦੀਆਂ। ਅਸੀਂ ਐਸ ਕੇ ਐਮ ਵੱਲੋਂ ਮੋਗਾ ਮਹਾ ਪੰਚਾਇਤ ਦੇ ਵਿੱਚ ਜੋ ਰੈਜ਼ੋਲੂਸ਼ਨ ਕੀਤਾ ਹੈ ਉਸ ਰਾਹੀਂ ਅਸੀਂ ਫਰਾਖਦਿਲੀ ਨਾਲ ਹੱਥ ਅੱਗੇ ਵਧਾਇਆ ਔਰ ਉਸ ਦੇ ਵਿੱਚ ਉਹ ਸਾਥੀਆਂ ਨੇ ਸ਼ੁਰੂ 'ਚ ਤਾਂ ਪਹਿਲੇ ਦਿਨ ਜੋ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਸਾਨੂੰ ਲੱਗਦਾ ਸੀਗਾ ਵੀ ਇਹ ਇੱਕ ਕਿਸਮ ਦਾ ਡਿਫੈਕਟੋ ਰਿਜੈਕਸ਼ਨ ਹੈ ਸਾਡੇ ਉਸ ਦੀ, ਪਰ ਫਿਰ ਉਹਨਾਂ ਨੇ ਅਗਲੇ ਦਿਨ ਚਿੱਠੀ ਪੱਤਰ ਕੀਤਾ ਆ ਔਰ ਉਹਦੇ 'ਚ ਉਹਨਾਂ ਨੇ ਇੱਕ ਰਿਕੁਐਸਟ ਕੀਤੀ ਸੀ ਵੀ ਜੇ ਪ੍ਰੀਪੋਨ ਕਰ ਲਈਏ ਮੀਟਿੰਗ, ਤੋਂ ਅਸੀਂ ਉਹ ਰਿਕੁਐਸਟ ਨੂੰ ਹੁੰਗਾਰਾ ਭਰ ਦਿੱਤਾ ਹੈ।
ਜੀ। ਹੂੰ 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 ਹੂੰ
ਅੱਜ ਅਸੀਂ ਜਾ ਰਹੇ ਹਾਂ।
ਹੂੰ ਹੂੰ ਦੋ ਦਿਨ ਅੱਗੇ ਕਰ ਲਿਆ।
ਮੇਰਾ ਬੇਸਿਕਲੀ ਮੈਂ
ਅੱਛਾ।
ਹੂੰ।
ਹਾਂ, ਤਾਂ ਮੈਂ ਉਸੇ ਲਈ ਕਿਉਂਕਿ ਪ੍ਰੈਪਰੇਸ਼ਨ 'ਚ ਮੈਂ ਪਗੜੀ ਬੰਨਣ ਵਾਲੇ ਪਾਸੇ ਨੂੰ ਸੀਗਾ ਤੇ ਨਿਕਲਦਾ ਮੈਂ ਤਾਂ ਹੀ ਤੁਹਾਨੂੰ।
ਓਕੇ, ਅੱਜ ਕੌਣ ਕੌਣ ਅੱਜ ਕੌਣ ਕੌਣ ਲੋਕ ਜਾ ਰਹੇ ਨੇ ਤੇ ਉਹਨਾਂ ਵੱਲੋਂ ਕੌਣ ਕੌਣ ਲੋਕ ਆ ਰਹੇ ਨੇ? ਕੀ ਡੱਲੇਵਾਲ ਸਾਹਿਬ ਦੀ?
ਦੇਖੋ, ਸਾਡੀ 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 ਆਲਰੇਡੀ ਪਿਛਲੇ ਇੱਕ ਸਾਲ ਤੋਂ ਇਸ ਯੂਨਿਟੀ ਪ੍ਰੋਸੈਸ ਲਈ ਜਿਹੜੀ ਸਿਕਸ ਮੈਂਬਰ ਟੀਮ ਬਣੀ ਹੋਈ ਹੈ, ਉਹ ਟੀਮ ਜਾਏਗੀ, ਅੱਜ ਵੀ ਜਾਏਗੀ।
ਹੂੰ ਹੂੰ ਓਕੇ, ਉਧਰੋਂ ਕੀ ਪੰਧੇਰ ਸਾਹਿਬ?
ਉਸ ਟੀਮ 'ਚ ਉਸ ਟੀਮ 'ਚ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਮੈਂ ਵੀ ਹਾਂ, ਡਾਕਟਰ ਦਰਸ਼ਨਪਾਲ ਨੇ, ਯੁੱਧਵੀਰ ਸਿੰਘ ਨੇ ਤੇ ਕ੍ਰਿਸ਼ਨਾ ਪ੍ਰਸਾਦ ਨੇ।
ਹੂੰ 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 ਹੂੰ
ਤੋ ਸਾਡੀ ਇਹ ਇੱਕ ਕਿਸਮ ਨਾਲ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ 'ਚ ਵਰਕ ਕਰ ਰਿਹਾ ਜਿਹੜਾ ਕੇਂਦਰੀ ਸਕੱਤਰੇਤ ਹੈ, ਉਹ ਸਾਰੇ ਅਸੀਂ ਉਹਦੇ ਹੀ ਮੈਂਬਰ ਹਾਂ, ਤੇ ਉਹ ਇੱਕ ਕਿਸਮ ਨਾਲ ਹਾਈਐਸਟ ਟੀਮ 'ਚੋਂ ਹੀ ਇਹ ਛੇ ਮੈਂਬਰ ਹੈਗੇ ਨੇ।
ਹੂੰ ਜੀ।
ਠੀਕ ਹੈ, ਉਹ ਬਾਡੀ ਜਿਹੜੀ ਆਲ ਇੰਡੀਆ ਮੂਵਮੈਂਟ ਨੂੰ ਦੇਖਦੀ ਹੈ, ਆਲ ਇੰਡੀਆ ਸਾਰੀ ਗਤੀਵਿਧੀ ਨੂੰ ਦੇਖਦੀ ਹੈ, ਉਹਦੇ ਚੋਂ ਹੀ ਸਾਡੀ ਇਹ ਟੀਮ ਹੈ।
ਹੂੰ ਹੂੰ
ਤਾਂ ਅਸੀਂ ਇਹ ਜਾਵਾਂਗੇ, ਗੱਲ ਕਰਾਂਗੇ।
ਹੂੰ ਹੂੰ ਓਕੇ, ਤੇ ਮੁੱਖ ਤੌਰ ਤੇ ਕੀ ਰਹੇਗਾ ਕਿ ਇੱਕ ਤਾਂ ਰਸਤੇ ਛੱਡੇ ਜਾਣ ਜਾਂ ਫਿਰ ਅੰਦੋਲਨ?
ਨਹੀਂ, ਦੇਖੋ, ਮੈਂ ਹਾਲੇ ਹਾਲੇ ਤਾਂ ਇਹ ਮੈਨੂੰ ਲੱਗਦਾ ਹੈ, ਮੈਨੂੰ ਲੱਗਦਾ ਰਾਜੇਵਾਲ ਸਾਹਿਬ ਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਇੱਕ ਰੈਜ਼ੋਲੂਸ਼ਨ ਦਾ ਹਿੱਸਾ ਇਹ ਹੋਣਾ ਚਾਹੀਦਾ। ਇਹ ਹੁਣ ਉਹ ਸਾਥੀ ਐਕਸੈਪਟ ਕਰਦੇ ਨੇ, ਨਹੀਂ ਕਰਦੇ, ਉਹਨਾਂ ਤੇ ਵੀ ਨਿਰਭਰ ਹੈ।
ਹੂੰ
ਮੈਂ ਤਾਂ ਹੀ ਕਹਿੰਦਾ ਕੁਝ ਚੀਜ਼ਾਂ ਹਾਲੇ ਪ੍ਰੀਮੈਚੁਰ ਨੇ, ਹਾਲੇ let us ਸੀ ਕਿ ਮੀਟਿੰਗ 'ਚ ਸਾਡੀ ਡੈਲੀਬ੍ਰੇਸ਼ਨ ਕਿਸ ਤਰ੍ਹਾਂ ਕਿਸ ਸਿੱਟੇ ਤੇ।
ਓਕੇ। ਹੂੰ ਅੱਛਾ, ਜਿਹੜਾ ਉਹਨਾਂ ਦੇ ਮਰਨ ਵਰਤ ਸੰਬੰਧੀ ਵੀ ਕੋਈ ਸਲਾਹ ਹੋਏਗੀ ਕਿ ਦੇਖੋ ਜੀ ਪਹਿਲਾਂ ਸਿਹਤ ਜ਼ਰੂਰੀ ਹੈ, ਲੜਾਈ ਨਾਲ ਨਾਲ ਆਪਾਂ ਲੜ ਸਕਦੇ ਹਾਂ।
ਦੇਖੋ, ਅਸੀਂ ਉਹਨਾਂ ਦੀ ਜਾਨ ਬਚਾਉਣ 'ਚ ਇੰਟਰਸਟਿਡ ਆ, ਪਰ ਦੇਖੋ ਜਿਸ ਤਰ੍ਹਾਂ ਇਹ ਬਰਫ਼ ਜਿੰਨੀ ਜੰਮੀ ਹੋਈ ਸੀ, ਉਸ ਬਰਫ਼ ਨੂੰ ਪਿਘਲਦਿਆਂ ਟਾਈਮ ਲੱਗੂਗਾ।
ਹਾਂ। ਹੂੰ
ਅਸੀਂ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨਾ ਚਾਹੁੰਦੇ ਜਿਹੜੀ ਅਦਰਵਾਈਜ਼ ਲਈ ਜਾਵੇ।
ਓਕੇ।
ਠੀਕ ਹੈ ਨਾ?
ਅੱਛਾ, ਥੋੜ੍ਹਾ ਜਿਹਾ ਮੀ
ਇਹ ਅਸੀਂ ਐਸਕੇਐਮ ਬਹੁਤ ਇਸ ਮਾਮਲੇ 'ਚ ਰਿਸਪੌਂਸੀਬਲ ਬਿਹੇਵ ਕਰਨਾ ਚਾਹੁੰਦਾ।
ਥੋੜ੍ਹਾ ਜਿਹਾ ਮੀਡੀਆ ਵੀ ਇਸ ਮਾਮਲੇ 'ਚ, ਮੀਡੀਆ ਦੀਆਂ ਕਿਉਂਕਿ ਆਪਣੇ ਇੰਟਰਸਟ ਨੇ, ਮੀਡੀਆ ਦੇ ਆਪਣੇ ਆਕਾ ਨੇ। ਰਮਿੰਦਰ ਸਿੰਘ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਮੀਡੀਆ ਵੀ ਕਈ ਵਾਰੀ ਇਸ ਸਾਰੀਆਂ ਚੀਜ਼ਾਂ ਨੂੰ ਤੋੜ ਮਰੋੜ ਦਿੰਦਾ, ਭੱਜ ਕੇ ਉਹਨਾਂ ਨੂੰ ਉਂਗਲ ਲਾਉਂਦਾ, ਉਹਨਾਂ ਦੀ ਗੱਲ ਚੱਕ ਕੇ ਉਹਨਾਂ ਨੂੰ ਹਾਈਲਾਈਟ ਕਰਦਾ? ਮੀਡੀਆ ਦਾ ਵੀ ਕੁਝ ਪੱਖ ਗੈਰ ਜ਼ਿੰਮੇਵਾਰਾਨਾ ਲੱਗਦਾ ਇਸ ਦੇ ਵਿੱਚ, ਜੋ ਸਟੇਟ ਸਪਾਂਸਰ।
ਦੇਖੋ, ਅਸੀਂ ਮੈਂ ਸੱਚ ਸਾਰਾ ਤਾਂ ਨਹੀਂ ਕਹਿੰਦਾ, ਕੁਛ ਜਿਹੜੀਆਂ ਮਤਲਬ ਕੁਛ ਇਸ ਤਰ੍ਹਾਂ ਦੇ ਲੋਕ ਹੈਗੇ ਨੇ ਜਿਹੜੇ ਸ਼ਾਇਦ ਉਸ ਤਰ੍ਹਾਂ ਦਾ ਜਿਹੜਾ ਐਸਟੈਬਲਿਸ਼ਮੈਂਟ ਜੋ ਇੱਕ ਨੈਰੇਟਿਵ ਸਿਰਜਣਾ ਚਾਹੁੰਦੀ ਹੈ ਕਿ ਕਿਸਾਨ ਮੂਵਮੈਂਟ ਜਿਹੜਾ ਇਹਦਾ ਨੁਕਸਾਨ ਕਰਨਾ ਚਾਹੁੰਦੀ ਹੈ, ਉਹ ਉਸ ਐਂਗਲ ਨੂੰ ਕਈ ਵਾਰੀ ਉਭਾਰਨ ਲਈ ਕੋਸ਼ਿਸ਼ਾਂ ਕਰਦੇ ਨੇ।
ਹੂੰ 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 ਜੀ।
ਤੋ ਇਸ ਗੱਲ ਲਈ ਤਾਂ ਅਸੀਂ ਇਹੀ ਕਹਾਂਗੇ ਕਿ ਰਿਸਪੌਂਸੀਬਲ ਜਿਹੜੇ ਕਿਸਾਨ ਲੀਡਰ ਨੇ, ਜਿਹੜੇ ਸੁਹਿਰਦ ਹਿੱਸੇ ਨੇ, ਉਹ ਇਸ ਗੱਲ ਨੂੰ ਸਮਝਦੇ ਹੁੰਦੇ ਨੇ ਤੇ ਉਹ ਇਸ ਤੇ ਰੈਸਟ੍ਰੇਂਟ ਰੱਖ ਕੇ ਹੀ ਬੋਲਦੇ ਨੇ, ਕੋਈ ਉੱਦਾਂ ਦੀ ਗੱਲ ਨਾ।
ਓਕੇ। ਰਮਿੰਦਰ ਜੀ, ਹੋਰ ਕੀ ਸੁਨੇਹਾ, ਤੁਹਾਡੀ ਆਪਣੀ ਮਸ਼ਰੂਫੀਅਤ ਹੈ, ਹੋਰ ਕੀ ਸੁਨੇਹਾ ਦਰਸ਼ ਆਪਣਾ?
ਸਾਡਾ ਇਹ ਹੈ ਕਿ ਦੇਖੋ, ਆਸ਼ਾਵਾਦ ਦਾ ਪੱਲਾ ਨਾ ਛੱਡੀਏ, ਠੀਕ?
ਹੂੰ ਹੂੰ
ਜਿਹੜਾ ਇਹ ਨਵਾਂ ਖੇਤੀ ਮੰਡੀਕਰਨ ਤੇ ਜਿਹੜਾ ਡਰਾਫਟ ਪਾਲਿਸੀ ਆਈ ਹੈ, it has a potential, ਇਹਦੇ 'ਚ ਸੰਭਾਵਨਾਵਾਂ ਹੈਗੀਆਂ ਕਿ ਦੇਸ਼ ਦੇ ਹੋਰ ਸੂਬੇ ਵੀ ਖੜੇ ਹੋ ਸਕਦੇ ਨੇ, ਔਰ ਇਸ ਨੂੰ ਵੀ ਡਿਮਾਂਡ ਚਾਰਟਰ ਦਾ ਇੱਕ ਪ੍ਰਮੁੱਖ ਹਿੱਸਾ ਬਣਾ ਕੇ ਇਸ ਲਈ ਇਸ ਨੂੰ।
ਹੂੰ ਪੰਜਾਬ ਗੌਰਮੈਂਟ ਜਿਵੇਂ ਡਿਲੇ ਕਰ ਰਹੀ ਹੈ, ਪਹਿਲੇ ਹਫਤੇ ਰੱਖਣਾ ਸੀ ਸੈਸ਼ਨ ਕਿ ਇਹਨੂੰ ਰੱਦ ਕੀਤਾ ਜਾਵੇ, ਪੰਜਾਬ ਗੌਰਮੈਂਟ ਦੀ ਇਸ ਦੇਰੀ ਨੂੰ ਕਿਵੇਂ ਮਹਿਸੂਸ ਕਰਦੇ ਹੋ?
ਅਸੀਂ ਦੇਖਦੇ ਹਾਂ ਕਿ ਉਹਨਾਂ, ਮੈਂ ਜੋ ਸਮਝਦਾ ਕਿ ਉਹਨਾਂ ਨੇ ਰੱਦ ਤਾਂ ਕੀਤਾ ਹੈਗਾ, ਇਹ ਤਾਂ ਚਲੋ ਇੱਕ welcome step ਹੈ, ਪਰ ਉਹਨਾਂ ਨੂੰ ਇਹ ਸੈਸ਼ਨ ਵੀ ਸੈਸ਼ਨ ਵੀ ਸੈਸ਼ਨ ਬੁਲਾ ਕੇ ਮਤਾ ਲਿਆਉਣਾ ਚਾਹੀਦਾ, ਔਰ ਜੇ ਭਗਵੰਤ ਮਾਨ ਸਾਹਿਬ ਇਹ ਨਹੀਂ ਲਿਆਉਣਗੇ ਤਾਂ ਉਹਨਾਂ ਨੂੰ ਵੀ ਸਪੇਅਰ ਨਹੀਂ ਕੀਤਾ ਜਾਊਗਾ ਇਸ ਗੱਲ।
ਮਤਾ ਮਤਾ ਲਿਆਉਣ 'ਚ ਹੂੰ ਹੋਣਾ ਚਾਹੀਦਾ ਸਟੇਟ ਵੱਲੋਂ, ਕਿਉਂਕਿ ਜੇ ਸਟੇਟ ਵਿਧਾਨਕ ਤੌਰ 'ਤੇ ਰਿਜੈਕਟ ਕਰਦੀ ਉਹਦੇ ਨਾਲ ਹੋਰ ਬਲ ਮਿਲੇਗਾ।
ਅਸੀਂ ਤਾਂ ਉੱਧਰ ਮੰਚ ਤੋਂ ਵੀ ਮੰਗ ਕੀਤੀ ਹੈ ਕਿ ਸਾਰੇ ਸੂਬਾ ਸਰਕਾਰਾਂ ਇਸ ਨੂੰ ਰੱਦ ਕਰਨ, ਔਰ ਅਸੀਂ ਦੇਖਦੇ ਹਾਂ ਹੁਣ ਵੀ ਇੰਡੀਆ ਗੱਠਜੋੜ ਦੀਆਂ ਸਰਕਾਰਾਂ ਕੀ ਰੋਲ ਅਦਾ ਕਰਨ।
ਉਹਨਾਂ ਨੂੰ ਵੀ ਤੁਸੀਂ ਲੀਡਰਾਂ ਨੂੰ ਵੀ ਸੁਨੇਹੇ ਭੇਜੇ ਨੇ ਕਿ ਆਪਣਾ ਪੱਖ ਸਪਸ਼ਟ ਕਰੋ।
ਉਹ ਬਿਲਕੁਲ ਉਹ ਤਾਂ ਗਿਆ ਹੀ ਹੋਇਆ ਜੀ, ਪਹਿਲਾਂ ਹੀ ਗਿਆ ਹੋਇਆ ਆਲਰੇਡੀ, ਔਰ ਇਸ ਮਾਮਲੇ ਤੇ ਹੋਰ ਵੀ ਘੇਰਾਂਗੇ ਕਿਉਂਕਿ ਇਹਦੇ 'ਚ ਪੋਟੈਂਸ਼ੀਅਲ ਹੈਗਾ ਕਿ ਇਹ ਮੂਵਮੈਂਟ ਦਾ ਇੱਕ ਕਨਸੈਪਟ, ਕਿਉਂਕਿ ਐਮ ਐਸ ਪੀ ਤੇ ਹਾਲੇ ਸਾਡੀ ਅੰਡਰਸਟੈਂਡਿੰਗ ਹੈ ਕਿ ਇਹ ਇਹ ਹਾਲੇ ਹੋਰ ਚੀਜ਼ਾਂ ਵਾਈਡ ਵਾਈਡਰ ਮੂਵਮੈਂਟ ਚਾਹੀਦੀ ਸੀ, ਪੰਜਾਬ ਸੈਂਟਰਿਕ ਹੈ ਹਾਲੇ ਵੀ ਮੂਵਮੈਂਟ, ਔਰ ਇਹ ਡਰਾਫਟ ਪਾਲਿਸੀ ਤੇ ਪੰਜਾਬ ਤੋਂ ਬਾਹਰ ਵੀ ਕੁਝ ਹਿਲਜੁਲ ਹੋ ਸਕਦੀ।
ਦੂਸ ਅੱਜ ਕਿੰਨੇ ਵਜੇ ਇਕੱਤਰਤਾ ਤੁਹਾਡੀ ਢਾਬੀ ਗੁਜਰਾਂ ਉੱਥੇ ਡੱਲੇਵਾਲ ਸਾਹਿਬ ਨੂੰ ਵੀ ਮਿਲਿਆ ਜਾਏ?
ਨਹੀਂ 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 ਇਹ ਪਾਤੜਾਂ ਰੱਖੀ ਹੈ, ਪਾਤੜਾਂ ਪਾਤੜਾਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ, ਉਹਨਾਂ ਦੀ ਯਾਦ 'ਚ ਬਣਿਆ ਹੋਇਆ, ਉੱਥੇ ਗਿਆਰਾਂ ਵਜੇ ਹੈ।
ਹੂੰ ਸਮਾਣਾ ਪਾਤੜਾਂ 'ਚ ਉਹਨਾਂ ਦੀ ਧਿਰ ਦੇ ਕਿਹੜੇ ਆਗੂਆਂ ਦੇ ਆਉਣ ਦੀ ਉਮੀਦ ਹੈ?
ਇਹ ਪਤਾ ਨਹੀਂ, ਇਹ ਤਾਂ ਜਦੋਂ ਆਉਣਗੇ ਜੀ, ਉਹਨਾਂ ਨੇ ਡੈਲੀਗੇਸ਼ਨ ਕਿਹੜਾ ਬਣਾਇਆ ਹੈ ਤਾਂ ਉਦੋਂ ਹੀ ਪਤਾ ਲੱਗ।
ਇਹ ਪਤਾ ਨਹੀਂ। ਓਕੇ, ਵੈਸੇ ਉਹਦੇ ਮੈਂ ਪੁੱਛਿਆ ਸੀ ਸਰਵਣ ਸਿੰਘ ਹੋਰਾਂ ਨੂੰ ਉਹਦੇ ਤਾਂ, ਕਿਉਂਕਿ ਜਦੋਂ ਤੁਸੀਂ ਮਿਲਣ ਗਏ ਉਹਦੇ ਉਹ ਨਹੀਂ ਸੀਗੇ ਉੱਥੇ, ਕਹਿੰਦੇ ਵੀ ਸਾਡੀ ਕੋਈ ਮਸ਼ਰੂਫੀਅਤ ਸੀ, ਅਸੀਂ ਵੈਸੇ ਨਾਲ ਆ ਉਹਨਾਂ ਦੇ, ਆਏ ਨੇ, ਸਵਾਗਤ ਹੈ।
ਹਾਂ ਹੂੰ
ਅਤੇ ਕਾਕਾ ਸਿੰਘ ਕੋਟੜਾ ਹੋਰਾਂ ਦੇ ਵੀ ਇੱਕ ਦੋ ਬਿਆਨਾਂ 'ਤੇ ਥੋੜ੍ਹਾ ਜਿਹਾ ਉਜ਼ਰ ਹੈ ਲੋਕਾਂ ਨੂੰ ਵੀ ਅਤੇ ਕੁਛ ਮੀਡੀਆ ਹਲਕਿਆਂ 'ਚ ਵੀ।
ਹੂੰ
ਉਮੀਦ ਕਰਦੇ ਹਾਂ ਕਿ ਸੰਜੀਦਗੀ ਨਾਲ ਇਸ ਸਾਰੇ ਮਸਲੇ ਨੂੰ ਹੱਲ ਕਰਨ, ਕਿਉਂਕਿ ਲੋਕ ਆਵਾਮ ਦਾ ਮਸਲਾ ਹੈ। ਬਹੁਤ ਧੰਨਵਾਦ ਰਮਿੰਦਰ ਸਿੰਘ ਜੀ।
ਹਾਂ ਹਾਂ thank you thank you Tiwana ji, ਇਹ ਸਮੇਂ ਦੀ ਸ਼ਾਰਟੇਜ ਸੀ, ਨਹੀਂ ਤਾਂ ਹੋਰ ਵੀ ਗੱਲ।
Thank ਕੋਈ ਨਹੀਂ, thank you thank you thank you ਜੀ। ਸੋ ਕਿਸਾਨ ਆਗੂ ਹਰਮਿੰਦਰ ਸਿੰਘ ਆਪਣੇ ਨਾਲ ਜੁੜੇ ਸਨ। ਬਿਲਕੁਲ ਉਹ ਕਹਿੰਦੇ ਗੱਲ ਉਹਨਾਂ ਦੀ ਵੀ ਠੀਕ ਹੈ ਕਿ ਜੋ ਮਰਨ ਵਰਤ ਤੁੜਾਉਣ ਦੀ ਗੱਲ ਕਰਦੇ ਨੇ ਤਾਂ ਕਈ ਵਾਰੀ ਸ਼ਾਇਦ ਇਹ ਸੁਨੇਹਾ ਜਾਂਦਾ ਕਿ ਤੁਸੀਂ ਸਾਡੀ ਲੜਾਈ ਨੂੰ ਅਧਵਾਟੇ ਹਟਾਇਆ ਸੀ, ਅੱਜ ਤੁਸੀਂ ਸਾਡੀ ਲੜਾਈ ਨੂੰ ਅਧਵਾਟੇ ਹਟਾ ਰਹੇ ਹੋ ਅਤੇ ਸਾਨੂੰ ਟਰੈਕ ਤੋਂ ਲਾਹਿਆ ਸੀ। ਹਾਲਾਂਕਿ ਕਈ ਵਾਰੀ ਗੱਲ ਇਹ ਹੁੰਦੀ ਹੈ ਨਾ ਵੀ ਉਹ ਕਿਸੇ ਦੀ ਭਲਾਈ ਲਈ ਕਈ ਵਾਰੀ ਚੁੱਕਿਆ ਹੋਇਆ ਕਦਮ ਬੰਦੇ ਕਈ ਵਾਰੀ ਗਲਤ ਮਹਿਸੂਸ ਕਰਦੇ ਨੇ ਕਿ ਸ਼ਾਇਦ ਜਾਣਬੁੱਝ ਕੇ ਤੁਸੀਂ ਲੋਕਾਂ ਨੇ ਸਾਨੂੰ ਟਰੈਕ ਤੋਂ ਲਾਹਿਆ ਅਤੇ ਸਾਡਾ ਨੁਕਸਾਨ ਕੀਤਾ। ਸੋ ਇਹ ਕਾਰਨ ਵੀ ਕਈ ਵਾਰੀ ਬਣ ਜਾਂਦੇ ਨੇ, ਸੋ ਜਿਸ ਕਰਕੇ ਗੁਰੇਜ਼ ਵੀ ਕਰਦਾ ਅਗਲਾ ਕਿ ਸ਼ਾਇਦ ਕਿਤੇ ਨਾ ਕਿਤੇ ਗਲਤ ਮੈਸੇਜ ਨਾ ਜਾਵੇ ਉਹਨਾਂ ਦੀ ਇਸ ਕੋਸ਼ਿਸ਼ ਦਾ। ਆਪਣੇ ਨਾਲ ਇਸ ਵਕਤ ਕੈਪਟਨ ਜਸਵੰਤ ਸਿੰਘ ਜੁੜੇ ਨੇ। ਕੈਪਟਨ ਸਾਹਿਬ ਸਵਾਗਤ ਹੈ, ਸਤਿ ਸ਼੍ਰੀ ਅਕਾਲ ਭਾਜੀ।
ਟਿਵਾਣਾ ਸਾਹਿਬ, ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸ ਸਤਿ ਸ਼੍ਰੀ ਅਕਾਲ ਬਾਈ ਜੀ।
ਟਿਵਾਣਾ ਸਾਹਿਬ, ਚਲੋ ਇਸ ਸਾਲ ਦਿਲ ਤੇ ਨਹੀਂ ਕਰਦਾ ਕਿਸੇ ਨੂੰ ਲੋਹੜੀਆਂ ਦੀਆਂ ਮੁਬਾਰਕਾਂ ਦੇਣ ਵਾਸਤੇ, ਕਿਉਂਕਿ ਸਾਡੇ ਕਿਸਾਨ ਵਿਚਾਰੇ ਅਜੇ ਵੀ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ ਤੇ ਇੱਕ ਨੇਤਾ ਵਿਚਾਰਾ ਦੇਖੋ ਕਿਹੜੀ ਹਾਲਤ ਵਿੱਚ ਬੈਠਾ ਹੋਇਆ ਹੈ।
ਜੀ।
ਤੇ ਚਲੋ ਇਹ ਤਿਉਹਾਰ ਬਣਿਆ ਹੋਇਆ ਤੇ ਤਿਉਹਾਰ ਮਨਾਉਣਾ ਵੀ ਚਾਹੀਦਾ, ਲੋਕੀ ਮਨਾਉਂਦੇ ਵੀ ਨੇ।
ਜੀ।
ਅਹ ਵੀਰ ਸਤਨਾਮ ਸਿੰਘ ਪੰਨੂਆਂ ਵਾਲੇ ਕੋਈ ਦੱਸਣ ਡਏ ਸੀ ਵੀ ਆਪਣੀ ਪੁਰਾਣੀ ਯਾਦਾਂ, ਉਹ ਪੁਰਾਣੀ ਯਾਦ ਆ ਗਈ। ਅਸੀਂ ਵੀ ਜਦੋਂ ਛੋਟੇ ਹੁੰਦੇ ਸੀ ਨਾ, ਤੇ ਲੋਹੜੀ ਤੋਂ ਪੰਜ ਚਾਰ ਦਿਨ ਪਹਿਲਾਂ ਹੀ ਸਾਰੇ ਮੁੰਡਿਆਂ ਨੇ ਸ਼ਾਮ ਨੂੰ ਪਹਿਲਾਂ ਇਕੱਠੇ ਹੋ ਕੇ ਲੱਕੜੀਆਂ ਇਕੱਠੀਆਂ ਕਰਨੀਆਂ ਤੇ ਫਿਰ ਘਰ ਘਰ ਜਾ ਕੇ ਲੋਹੜੀ ਮੰਗ ਕੇ ਤੇ ਉੱਥੋਂ ਜਿਹੜੇ ਕੋਈ ਥੋੜੇ ਬਹੁਤੇ ਪੈਸੇ ਆਟਾ ਊਟਾ ਹੁੰਦਾ ਸੀਗਾ ਉਹ ਲਾਲੇ ਦੀ ਹੱਟੀ ਤੇ ਵੇਚ ਕੇ ਤੇ ਉੱਥੋਂ ਮੂੰਗਫਲੀਆਂ ਲਿਆ ਕੇ ਤੇ ਉਹ ਧੂਏ ਦੇ ਉੱਤੇ ਆ ਕੇ ਬਹਿ ਜਾਂਦੇ, ਖਾ ਲੈਣਾ ਕਰਨਾ।
ਜੀ। ਜੀ।
ਤੇ ਏਦਾਂ ਕੁੜੀਆਂ ਵੀ ਇਹੋ ਹੀ ਮੰਗਦੀਆਂ ਹੁੰਦੀਆਂ ਸੀਗਾ, ਪੰਜ ਚਾਰ ਦਿਨ ਪਹਿਲਾਂ ਸ਼ੁਰੂ ਹੋ ਜਾਂਦਾ ਸੀਗਾ।
ਹੂੰ।
ਤੇ ਲੋਹੜੀ ਵਾਲੇ ਦਿਨ ਮੁੰਡਿਆਂ ਨੇ ਇੱਕ ਮੁੰਡੇ ਨੂੰ ਬੌਲਦ ਬਣਾ ਲੈਣਾ, ਉਹਦੇ ਗਲ ਦੇ ਵਿੱਚ ਮੇਲਾ ਮੂਲਾ ਪਾ ਕੇ ਤੇ ਨੱਚਦੇ ਟੱਪਦੇ ਸਾਰੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਹੋਏ ਹੁੰਦੇ ਸੀ ਉਹਨਾਂ ਘਰੋਂ ਲੋਹੜੀ ਮੰਗ ਕੇ ਲਿਆਉਣੀ।
ਇਹ ਬਲਦ ਵਾਲਾ ਕੰਸੈਪਟ ਨਹੀਂ ਮੇਰੇ ਧਿਆਨ 'ਚ, ਉਹਨੂੰ ਬਲਦ ਕਿਉਂ ਬਣਾਉਂਦੇ ਸੀ ਇੱਕ ਮੁੰਡੇ ਨੂੰ?
ਬੜਾ ਵਧੀਆ। ਪਤਾ ਨਹੀਂ ਹੁਣ ਸਮਝ ਸਾਨੂੰ ਵੀ ਨਹੀਂ ਲੱਗੀ। ਉਹ ਉਹਦੇ ਗਲ ਦੇ ਵਿੱਚ ਰੱਸਾ ਪਾ ਕੇ ਤੇ ਮੇਲਾ ਪਾ ਕੇ ਨਾਲ ਨੱਚਦੇ ਨੇ। ਤੇ ਦੇਖੋ
ਜਾਂ ਫਿਰ ਇਹ ਹੈ ਕਿਉਂਕਿ ਬਲਦ ਉਦੋਂ ਵੱਡੀ ਗੱਲ ਸੀ ਕਿ ਜਿਨ੍ਹਾਂ ਦੇ ਘਰੇ ਬਲਦ ਹੁੰਦੇ ਸੀ ਉਹਨਾਂ ਦੀ ਟੌਰ ਜ਼ਿਆਦਾ ਹੁੰਦੀ ਸੀ, ਇਹ ਵੀ ਇੱਕ ਸਿੰਬਲ ਸੀਗਾ।
ਸ਼ਾਇਦ ਇਹ ਇਹੀ ਇਹੀ ਚੱਕਰ ਸੀ।
ਹੂੰ।
ਉਹ ਮੇਲਾਂ ਵੀ ਵੱਡੀਆਂ ਵੱਡੀਆਂ, ਜਿਨ੍ਹਾਂ ਦੇ ਘਰ ਬੌਲਦ ਵੱਡੇ ਸੀ ਉਹਨਾਂ ਦੇ ਘਰ ਮੇਲਾਂ ਵੀ ਵੱਡੀਆਂ ਪਾ ਲੈਣੀਆਂ, ਜਿਹਦੇ ਘਰ ਛੋਟੇ ਸੀਗਾ ਉਹਨਾਂ ਵਿਚਾਰਿਆਂ ਛੋਟੇ ਪਾ ਲੈਣੇ ਟੱਲੀਆਂ ਵਾਲੀ।
<laughs> ਕਿਉਂਕਿ ਜਿਵੇਂ ਅੱਜ ਕੱਲ੍ਹ ਅਗਲਾ ਕਹਿੰਦਾ ਵੱਡੀ ਗੱਡੀ ਲਿਆਂਦੀ, ਠੁੱਕ ਦਾ ਪ੍ਰਤੀਕ ਸੀਗਾ ਬਲਦ, ਬੱਗੇ ਬੱਗੇ ਬੈਲ ਰੱਖਣੇ।
ਤੇ ਉਹ ਗੱਲਾਂ ਯਾਦ ਆ ਜਾਂਦੀਆਂ। ਹਾਂਜੀ, ਰਾਤ ਨੂੰ ਜਦੋਂ ਜਾਣਾ ਕਰਨਾ ਕਿਸੇ ਦੇ ਘਰ ਦੇ ਇਹੋ ਗਾਣੇ ਗਾਈ ਗਏ, ਆਖੋ ਮੁੰਡਿਓ ਢੇਰ ਨੀ ਢੇਰ ਨੀ ਛਾਟਾ ਲੰਮੀਆਂ ਮੀਂਹ ਵਰਿਆ ਕਣਕਾਂ ਜੰਮੀਆਂ ਕਣਕਾਂ ਵਿੱਚ ਬਟੇਰੇ, ਦੋ ਸਾਧੂ ਦੇ ਦੋ ਮੇਰੇ, ਸਾਧੂ ਗਿਆ ਘਾਏ ਨੂੰ ਬਾਬੇ ਵਾਲੇ ਰਾਏ ਨੂੰ।
ਹੂੰ।
ਤੇ ਲੋਹੜੀ ਵਾਲੇ ਦਿਨ ਵੀ ਸਾਡੀਆਂ ਭੈਣਾਂ ਬੱਚੀਆਂ ਜਿਹੜੀਆਂ ਸੀ ਇਹਨਾਂ ਨੇ ਵੀ ਮੋਹ ਮਾਈ ਮੰਗਦਿਆਂ ਰਹਿਣਾ ਕਰਨਾ, ਜਿਹੜਾ ਵੀ ਰਸਤੇ ਦੇ ਵਿੱਚ ਕੋਈ ਆਉਂਦਾ। ਬੜਾ ਚੰਗਾ ਸਮਾਂ ਸੀਗਾ ਉਦੋਂ।
ਹੂੰ। ਪਰ ਇੱਕ ਗੱਲ ਦੇਖਿਆ ਮੈਂ, ਇਹ ਸਾਡੇ ਮਾਲਵੇ 'ਚ ਇੱਕ ਤਿਉਹਾਰ ਮਨਾਇਆ ਜਾਂਦਾ ਗੜਬੜੇ, ਦੀਵਾਲੀ ਤੋਂ ਪਹਿਲਾਂ ਹੁੰਦਾ।
ਉਹ ਜਦ
ਉਹ ਗੜਬੜੇ ਦੇ ਵਿੱਚ ਇੱਕ ਇਸ ਤਰ੍ਹਾਂ ਕੁੰਡੀ ਜਿਹੀ ਹੁੰਦੀ ਹੈ, ਉਹਦੇ 'ਚ ਮੋਰੀਆਂ ਹੁੰਦੀਆਂ ਨੇ, ਉਹਦੇ 'ਚ ਦੀਵਾ ਰੱਖ ਕੇ ਉਹਨੂੰ ਰੱਸੀ ਪਾ ਕੇ ਲਾਲਟਣ ਦੀ ਤਰ੍ਹਾਂ ਮੁੰਡੇ ਗੜਬੜੇ ਮੰਗ ਕੇ ਲਿਆਉਂਦੇ ਨੇ, ਘਰ ਘਰ 'ਚੋਂ ਪੈਸੇ ਮੰਗ ਕੇ ਲਿਆਉਂਦੇ ਨੇ। ਕਿਤੇ ਨਾ ਕਿਤੇ ਇਹ ਪਾਥੀਆਂ ਮੰਗਣ ਜਾਣਾ ਜਾਂ ਘਰਾਂ ਦੀ ਫਿਤਰਤ ਕਿ ਸਾਡੇ ਪੈਰਾਂ ਹੇਠ ਰੋੜ, ਸਾਨੂੰ ਛੇਤੀ ਛੇਤੀ ਤਰੋੜ, ਜਾਂ ਹੋਕਾ ਵੀ ਹੁ- ਰੁੱਕਾ ਵੀ ਰੁੱਕਾ, ਇਹ ਘਰ ਭੁੱਖਾ। ਜਿਹੜੇ ਪਾਥੀਆਂ ਨਹੀਂ ਸੀ ਦਿੰਦੇ, ਦਾਣੇ ਨਹੀਂ ਸੀ ਦਿੰਦੇ, ਉਹਨਾਂ ਦੀ ਨਿਆਣੇ ਬੇਇੱਜ਼ਤੀ ਕਰਕੇ ਭੱਜੇ ਆਉਂਦੇ ਸੀਗੇ, ਅਤੇ ਜਿਹੜੇ ਦਾਨ ਪੁੰਨ ਖੁੱਲ੍ਹਾ ਦਿੰਦੇ ਸੀ, ਪਾਥੀਆਂ ਦਾਣੇ ਖੁੱਲ੍ਹ ਕੇ ਪਾਉਂਦੇ ਸੀ, ਉਹਨਾਂ ਦੀ ਤਾਰੀਫ ਕਰਦੇ ਸੀ। ਜਾਣੀ ਆਮ ਬੱਚਿਆਂ ਦੀ ਵੀ ਇੱਕ ਸੰਗ ਖੋਲ੍ਹਣ ਦਾ ਤਰੀਕਾ ਸੀ।
ਬਿਲਕੁਲ ਬਿਲਕੁਲ ਬਿਲਕੁਲ
ਦੇਖੋ ਰਿਉੜੀਆਂ ਗੱਚਕਾਂ ਸਾਰੇ ਘਰੋਂ ਖਾਂਦੇ ਨੇ, ਪਰ ਜਿਹੜੀ ਆਪ ਪੈਸੇ ਇਕੱਠੇ ਕਰਕੇ ਇੱਕ ਯੂਨਿਟੀ ਸੀ, ਇੱਕ ਖੁਸ਼ੀ ਦਾ ਖੇੜਾ ਸੀ ਕਿ ਅਮੀਰ ਗਰੀਬ ਸਾਰੇ ਬੱਚੇ ਇਕੱਠੇ ਹੋ ਕੇ ਪਾਥੀਆਂ ਮੰਗਦੇ ਨੇ, ਫਿਰ ਇਕੱਠੇ ਅੱਗ ਸੇਕਦੇ ਨੇ। ਇਹ ਵੀ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਸੀ, ਉਹਦਾ ਉਤਸ਼ਾਹ ਹੀ ਵੱਖਰਾ ਹੈ, ਹੈ ਨਾ? ਸੋ
ਉਹ ਉਹ ਚੀਜ਼ ਉਹ ਚੀਜ਼ ਮੰਗਣ ਦੀ ਕੋਈ ਮਤਲਬ ਇਹ ਨਾ ਕੋਈ ਉੱਤੇ ਗੁੱਸਾ ਕਰਦਾ ਸੀ ਕਿ ਨਾ ਕੁਛ।
ਇੱਕ ਝਿਜਕ ਦੂਰ ਹੋਵੇ, ਹਾਂ ਵੀ ਕੋਈ ਚੀਜ਼ ਮੰਗ ਕੇ ਲਿਆਉਣੀ। ਅੱਜ ਕੱਲ੍ਹ ਤੁਸੀਂ ਨਿਆਣੇ ਆਪਣਾ ਪੈਸਾ ਮੰਗਦੇ ਆ, ਸ਼ਾਮ ਆਪਣੀ ਚੀਜ਼ ਕਹਿ ਦੋ ਕਿ ਫਲਾਣੇ ਦੇ ਘਰੇ ਆਪਣੀ ਆਹ ਗਈ ਹੋਈ ਆ, ਸੱਬਲ ਲੈ ਕੇ ਆ। ਆਪਣੀ ਚੀਜ਼ ਮੰਗ ਕੇ ਲਿਆਉਣ ਤੋਂ ਵੀ ਨਿਆਣੇ ਸੰਗਦੇ ਨੇ।
ਸੋ ਉਹ ਵੀ ਇੱਕ ਝਿਜਕ ਖੋਲ੍ਹਣ ਦਾ ਤਰੀਕਾ ਸੀ ਕਿ ਨਿਆਣੇ ਬ- ਸਾਰਿਆਂ ਦੇ ਘਰੇ ਜਾਣ, ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਦੇ ਲੋਕਾਂ ਨੂੰ ਜਾਣਨ ਕਿ ਇਹ ਘਰ ਕਿੱਦਾਂ ਦਾ, ਇਹਨਾਂ ਦਾ ਕਿੱਦਾਂ ਦਾ ਵਰਤ ਵਰਤਾਰਾ, ਵੱਡਿਆਂ ਤੋਂ ਚੀਜ਼ ਕਿੱਦਾਂ ਮੰਗਣੀ ਆ, ਜਾਂ ਕਿਹਦੇ ਘਰੇ ਮੁੰਡਾ ਜਾਂ ਕਿਹਦੇ ਘਰੇ ਧੀ ਜੰਮੀ ਹੈ। ਇਹ ਵੀ ਇੱਕ ਪਿੰਡ 'ਚ ਬੱਚਿਆਂ ਦੀ ਸਾਂਝੀਵਾਲਤਾ ਵਧਾਉਣ ਦੇ ਲਈ ਇਸ ਤਰ੍ਹਾਂ ਦੇ ਤਿਉਹਾਰ ਜਾਂ ਇਹ ਚੀਜ਼ਾਂ ਦਾ ਇੱਕ ਉਤਸ਼ਾਹ ਸੀਗਾ ਕਿ ਸਾਂਝੀ ਅੱਗ ਬਾਲਣੀ ਆ, ਉਸ ਅੱਗ ਨੂੰ ਪਵਿੱਤਰ ਸਮਝਿਆ ਜਾਂਦਾ ਸੀ। ਲੋਹੜੀ ਦੀ ਬਾਲੀ ਹੋਈ ਅੱਗ ਜਿਹੜੀ ਆ ਸਾਂਭ ਕੇ ਰੱਖੀ ਜਾਂਦੀ ਸੀਗੀ ਅਤੇ ਉੱਥੋਂ ਹਰ ਬੰਦਾ ਆਪਣੇ ਘਰੇ ਅੱਗ ਲੈ ਕੇ ਜਾਂਦਾ ਸੀ ਅਤੇ ਉਸੇ ਅੱਗ ਨੂੰ ਪਵਿੱਤਰ ਸਮਝ ਕੇ ਸਾਲ ਭਰ ਰੱਖਦਾ ਸੀਗਾ। ਉਹਨੂੰ ਕਿਤੇ ਨਾ ਕਿਤੇ ਸੁਆਹ 'ਚ ਰੱਖ ਲੈਣਾ ਪਾਥੀ ਨੂੰ, ਉਸੇ ਤੋਂ ਅੱਗੇ ਅੱਗ ਬਾਲ ਲੈਣੀ। ਇਹ ਜਿਹੜੀਆਂ ਮਾਚਸਾਂ ਤੀਲੀਆਂ, ਇਹ ਵੀ ਬਹੁਤ ਮਹਿੰਗੀ ਸ਼ੈ ਹੁੰਦੀ ਸੀ, ਲੋਕੀ ਇਹਦੀ ਬਹੁਤ ਘੱਟ ਵਰਤੋਂ ਕਰਦੇ ਸੀਗੇ। ਸੋ ਇਹ ਪਵਿੱਤਰ ਅੱਗ ਮੰਨੀ ਜਾਂਦੀ ਸੀ ਇਸ ਕਰਕੇ ਹੀ। ਜੀ।
ਹਾਂ ਹਾਂਜੀ ਟਿਵਾਣਾ ਸਾਹਿਬ, ਉਹੀ ਗੱਲ ਆ ਵੀ ਉਹ ਹੁਣ ਤੇ ਬੱਚੇ ਜਾਂਦੇ ਹੀ ਨਹੀਂ ਗੇ ਤੇ ਪਰ ਅੱਜ ਕੱਲ੍ਹ ਇਹ ਤਿਉਹਾਰ ਦੇ ਉੱਤੇ ਨਾ ਪਰਸੋਂ ਆ ਗਏ ਸਾਡੇ ਨਾਲ ਦੇ ਪਿੰਡ ਦੇ ਵਿੱਚੋਂ ਤਿੰਨ ਚਾਰ ਸਾਥੀ ਢੋਲ ਲੈ ਕੇ ਤੇ ਨਾਲ ਮੋਟਰਸਾਈਕਲ ਦੇ ਉੱਤੇ ਆਏ, ਦੋ ਮੋਟਰਸਾਈਕਲ ਦੇ ਉੱਤੇ ਤੇ ਮੰਗਣ ਲੱਗ ਪਏ, ਸਾਨੂੰ ਜੀ ਲੋਹੜੀ ਦਿਓ।
ਹੂੰ ਹੂੰ
ਮੈਂ ਕਿਹਾ ਭਾਈ ਕਾਹਦੀ ਲੋਹੜੀ?
ਹੂੰ
ਇਹ ਜੀ ਸਾਲ ਬਾਅਦ ਆਉਂਦੀ ਹੈ ਲੋਹੜੀ। ਮੈਂ ਕਿਹਾ ਸਾਡੇ ਤੇ ਕਿਸਾਨ ਉਸੇ ਬਾਰਡਰਾਂ ਤੇ ਮਰਨ ਦੇ, ਮੈਂ ਤੇ ਨਹੀਂ ਦੇਣੇ। ਚਲੇ ਗਏ ਵਿਚਾਰੇ ਵਾਪਸ ਦੂਜਿਆਂ ਨੂੰ ਕੋਲ।
ਹੂੰ <laughs>
ਇਹ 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 ਤਰੀਕਾ ਹੋਰ ਹੈ, ਇਹੋ ਜਿਹਾ ਤਰੀਕਾ ਤਾਂ ਨਹੀਂ ਕਰਨਾ ਚਾਹੀਦਾ, ਏਦਾਂ ਤਾਂ ਨਹੀਂ ਮੰਗਣਾ ਚਾਹੀਦਾ ਜੇ ਕਿਸੇ ਨੇ।
ਜੀ, thank you.
ਹੱਟੇ ਕੱਟੇ ਸੀਗੇ। ਹਾਂਜੀ ਜੀ ਵੀਰ ਜੀ,
Thank you. ਉਹ ਤਾਂ ਖੈਰ ਢੋਲ ਵਾਲੇ ਨੇ, ਉਹ ਤਾਂ ਆਪਣਾ ਦਾਰੂ ਦੂਰੂ ਪੀ ਲੈਂਦੇ ਨੇ, ਉਹ ਤਾਂ ਕਾਹਦੀ ਲੋਹੜੀ ਹੈ, ਉਹ ਬਾਹਰੋਂ ਆਉਂਦੇ ਆ ਬੰਦੇ। Thank you ਭਾਜੀ, ਕੈਪਟਨ ਸਾਹਿਬ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।